ਜੀ ਅ ਉਹ ਕਿੰਨੇ ਬੰਦੇ ਫੜੇ ਹੈਗੇ ਜੀ ਅ ਯੋਧ ਨਸ਼ਾ ਅਵਰਧ ਚ ਸਾਡੀ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਾਡੇ ਐਸਪੀ ਡੀ ਡੀਐਸਪੀ ਡੀਡੀਐਸਪੀ ਸਿਟੀ ਦੇ ਸਾਡੇ ਸੀਆਈਏ ਇੰਚਾਰਜ ਵੱਲੋਂ ਇਹਨਾਂ ਸਾਰੀ ਟੀਮ ਸਾਡੀ ਵੱਲੋਂ ਜਿਹੜੀ ਸੀਏ ਦੀ ਟੀਮ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ 2 ਕਿਲੋ 495 ਗ੍ਰਾਮ ਹਿਰਨ 30 ਗ੍ਰਾਮ ਅਫੀਮ ਤੇ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਤਿੰਨ ਵੱਖ-ਵੱਖ ਮੁਕਦਮੇ ਚ ਤੇ ਇੱਕ ਹੋਰ ਮੁਕਦਮੇ 'ਚ ਅਸਲਾ ਐਕਟ ਦੇ ਵਿੱਚ ਉਹਦੇ ਵਿੱਚ ਇੱਕ ਮੁਕਦਮੇ 'ਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਦੋ ਪਿਸਟਲ ਬੱਤੀਬੌਰ ਸਮੇਤ 17 ਜ਼ਿੰਦਾ ਰੌਂਦ ਬੱਤੀਬੌਰ ਤੇ ਇੱਕ ਮੋਬਾਈਲ ਫੋਨ ਇੱਕ ਕਾਰ Swift ਬਰਾਮਦ ਕੀਤੀ ਹੈ। ਇਹ ਜਿਹੜੀ ਹਾਂਜੀ ਜਿਹੜੀ ਹੈਰੋਇਨ ਪੜੀ ਹੈ ਸਰ ਇਹ ਕਿੱਥੋਂ ਪੜੀ ਹੋਈਗੀ ਹੈ ਇਹਦੇ ਵਿੱਚ ਜਿਹੜੀ ਔਰਤਾਂ ਵੀ ਹੈਗੀ ਹੈ ਸਰ ਉਸ ਦੇ ਬਾਰੇ ਇਹਦੇ ਵਿੱਚ ਜੀ ਮੁਕਦਮਾ ਨੰਬਰ 176 ਦਰਜ ਕੀਤਾ ਹੈ ਥਾਣਾ सदर ਫਰੋਜ਼ਪੁਰ ਇੱਥੇ CIA ਦੀ ਟੀਮ ਵੱਲੋਂ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਸੀ ਦਲਚੀਕੇ ਬਨ थाना सदर ਏਰੀਏ ਦੇ ਵਿੱਚ ਉੱਥੇ ਬਲਵਿੰਦਰ ਸਿੰਘ ਔਰ ਬੱਬੂ ਉਮਰ ਕਰੀਬ 30 ਸਾਲ ਹੈ ਪੁੱਤਰ ਬਗੀਚਾ ਸਿੰਘ ਤੇ ਚਰਨਜੀਤ ਕੌਰ ਉਰਫ ਚੰنو ਬਾਈ ਉਮਰ 55 ਸਾਲ ਪਤਨੀ ਬਗੀਚਾ ਸਿੰਘ ਇਹ ਦੋਨੇ ਆ ਰਹੇ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 815 ਗ੍ਰਾਮ ਹੈਰੋਇਨ ਦੋ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ ਇਹ ਰਿਸ਼ਤਾ ਕਰ ਸੀ ਆਪ ਦਾ ਮਾ ਪਤਨੀ ਇਹ ਮਾ ਪੁੱਤ ਹੈ ਜੀ ਪਹਿਲਾਂ ਵੀ ਇਹਨਾਂ ਦਾ ਇੱਕ ਲੜਕਾ ਪਹਿਲਾਂ ਵੀ ਇਸੇ ਕੰਮ ਦੇ ਵਿੱਚ ਜੇਲ੍ਹ ਦੇ ਵਿੱਚ ਹੈ ਜੀ ਉੱਤੇ ਪਰਚਾ ਦਰਜ ਸਾਰਾ ਟੱਬਰੀ ਵੇਚਦਾ ਸੀ ਹਾਂਜੀ ਹਾਂਜੀ ਕਿੱਥੋਂ ਦੇ ਰਹਿਣ ਹੋ ਸਰ ਇਹ ਜੀ ਆਪਣੇ ਪਿੰਡ ਦੇ ਹੱਲੇ ਵਾਲਾ ਥਾਣਾ ਸਦਰ ਫਰੋਜ਼ਪੁਰ ਨੇ ਹੱਲੇ ਹਲਾ ਕੀਤਾ ਜੀ ਸਰ ਵੈਪਨ ਪੜੀ ਹੈਗੇ ਜੀ ਇਹ ਵੈਪਨਸ ਇੱਕ ਦੂਸਰੇ ਮਕਦਮੇ ਦੇ ਵਿੱਚ ਮਕਦਮਾ ਨੰਬਰ 80 ਜਿਹੜਾ 25 ਆਰਮਜ਼ ਹੈ ਥਾਣਾ ਸਦਰ ਜ਼ੀਰਾ ਦੇ ਵਿੱਚ ਜਸ਼ਨਪ੍ਰੀਤ ਸਿੰਘ ਤੇ ਦੇਵ ਤੇ ਗੁਰਪ੍ਰਤਾਪ ਸਿੰਘ ਉਰਫ ਗੋਰਾ ਇਹ ਦੋ ਜਣੇ ਤਾਂ ਉਥੋਂ ਦੇ ਸਦਰ ਜੀਰੇ ਦੇ ਤੇ ਸਿਟੀ ਜੀਰੇ ਦੇ ਰਹਿਣ ਵਾਲੇ ਆ ਤੇ ਇੱਕ ਤੀਸਰਾ ਵੀ ਸਿਟੀ ਤਾਂ ਕਬਸਤੀ ਸਿਟੀ ਜੀਰਾ ਦਾ ਇਸ ਨੂੰ ਇਹਦੀ ਗ੍ਰਿਫਤਾਰੀ ਰਹੀਦੀ ਹੈ ਦੋ ਜਣੇ ਗ੍ਰਿਫਤਾਰ ਕੀਤੇ ਆ ਦੋ ਪਿਸਟਲ 32 ਬੋਰ 17 ਜਿੰਦਾ ਰੌਂਦ ਬੱਤੀ ਬੋਰ ਤੇ ਇੱਕ ਮੋਬਾਈਲ ਫੋਨ ਐਪਲ ਤੇ ਇੱਕ ਕਾਰ ਸਵਿਫਟ ਇਹਨਾਂ ਤੋਂ ਬਰਾਮਦ ਕੀਤੀ ਹੈ ਜਿਹੜੇ ਨੇ ਕਿਸੇ ਨੂੰ ਅੰਜਾਮ ਦੇਣਾ ਸੀ ਵਾਰਦਾਤ ਨੂੰ ਇਹ ਪਿਸਤਲ ਜਿਹੜੇ ਆ ਕਿੱਥੋਂ ਲੈ ਕੇ ਆਏ ਹੋਗੇ ਸੀਗੇ ਇਹ ਜਿਹੜੀ ਇਹਨਾਂ ਦੀ ਚੱਲ ਰਹੀ ਹੈ ਜੇ ਹਜੇ ਪੁਛਗਿਸ ਚੱਲ ਰਹੀ ਆ ਜਿਵੇਂ ਜਿਵੇਂ ਸਾਨੂੰ ਅੱਗੇ ਪਤਾ ਲੱਗੂਗਾ ਇਹਦੇ ਸਾਥੀ ਇਹਨਾਂ ਨੇ ਦੱਸਿਆ ਇੱਕ ਦੋ ਜਣੇ ਜਿਵੇਂ ਗੁਰਪ੍ਰਤਾਪ ਜਿਹੜਾ ਫੜਨ ਵਾਲਾ ਰਹਿੰਦਾ ਮੇਨਲੀ ਇਸ ਦੇ ਇਸ ਤੇ ਲਾਰੇ ਆ ਵੀ ਇਹਨੇ ਸਾਨੂੰ ਹਥਿਆਰ ਦਿੱਤੇ ਆ ਤੇ ਬਾਕੀ ਜਿਹੜੇ ਪੁਛਗਿਸ ਜਦੋਂ ਉਹਨੂੰ ਵੀ ਫੜ ਲਾਂਗੇ ਅੱਗੇ ਹੋਰ ਕੜੀਆਂ ਖੁੱਲਣਗੀਆਂ ਜੀ ਤੇ ਉਸ ਦੇ ਮੁਤਾਬਕ ਹੀ ਅੱਗੇ ਕਾਰਵਾਈ ਕਰਾਂਗੇ ਇਹ ਮਾਹੌਲ ਫੜੇ ਗਏ ਨੇ ਇਹਨਾਂ ਦੇ ਪਹਿਲੇ ਵੀ ਮਾਹੌਲ ਸੱਚੇ ਹਾਂਜੀ ਇਹਨਾਂ ਤੇ ਹੈ ਨਹੀਂ ਇਹਨਾਂ ਦਾ ਇੱਕ ਨਾਲ ਦਾ ਸਾਥੀ ਜਿਹੜਾ ਹੈਗਾ ਉਹ ਗ੍ਰਿਫਤਾਰ ਹੋਇਆ ਸਾਥੀ ਕਹਿੰਦੇ ਇਹਨਾਂ ਦਾ ਬੇਟਾ ਇੱਕ ਬੇਟਾ ਹਾਂਜੀ ਇਹਨਾਂ ਦਾ ਬੇਟਾ ਹੈ ਉਹ ਪਹਿਲਾਂ ਵਪਾਰ ਹੈ ਉੱਤੇ ਪੱਚਾ ਐਂਡੀਪੀਐਸ ਇਹ ਸਾਡੀ ਹੁਣ ਤੱਕ ਜੀ ਜਿਹੜੀ ਪਿਛਲੇ 1 3 ਤੋਂ ਲੈ ਕੇ 5 7 ਤੱਕ ਆਪਣੀ ਟੋਟਲ 500 655 ਮੁਕਦਮੇ ਦਰਜ ਕੀਤੇ ਐਂਡੀਪੀਐਸ ਦੇ 836 ਜਣੇ ਗ੍ਰਿਫਤਾਰ ਕੀਤੇ ਆ ਤੇ 96 ਕਿਲੋ 687 ਗ੍ਰਾਮ ਹੋਂ ਤੱਕ ਜਿਹੜੀ ਹੈਰੋਇਨ ਆਪਾਂ ਕਰ ਲਈ ਦੀ ਆ ਪਿਛਲੇ 1 ਤਿੰਨ ਤੋਂ ਲੈ ਕੇ ਹੋਂ ਤੱਕ ਹਾਂਜੀ 4 ਮਹੀਨੇ ਇਹ ਜਿਹੜੀ ਇਹਦਾ ਚੱਲ ਰਹੀ ਹੈ ਜੀ ਵੀ ਇਹ ਫਰਸਟ ਲਿੰਕ ਦੇ ਵਿੱਚ ਤਾਂ ਨਹੀਂ ਲੈ ਕੇ ਆਏ ਬਾਹਰ ਉਧਰੋਂ ਪਾਕਿਸਤਾਨ ਤੋਂ ਜਿਨ੍ਹਾਂ ਨੇ ਵੀ ਉਥੋਂ ਲਈ ਹੋਣੀ ਹੈ ਉਸ ਤੋਂ ਅੱਗੇ ਜਿਹੜਾ ਇਹਨਾਂ ਤੋਂ ਪੁੱਛ ਕੇ ਚੱਲ ਰਹੀ ਹੈ ਬੈਕਵਰਡ ਫਾਰਵਰਡ ਲਿੰਕੇਜ ਇਹ ਅਗਲੇ ਦੋ-ਤਿੰਨਾਂ 'ਚ ਤੁਹਾਨੂੰ ਇਹ ਵੀ ਅਸੀਂ ਆਪਾਂ ਤੁਹਾਨੂੰ ਦੱਸਾਂਗੇ ਹੋਰ ਰਿਕਵਰੀਜ਼ ਹੋਣ ਦੀ ਸੰਭਾਵਨਾ ਹੈ ਤੇ ਜਿਹੜੇ ਹੋਰ ਇਹਨਾਂ ਦੇ ਨਾਲ ਦੇ ਸਾਥੀ ਫੜਨ ਦੀ ਸੰਭਾਵਨਾ ਹੈ